ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਤੌਲੀਏ ਧੋਣ ਦੀ, ਜੋ ਕਿ ਨਹਾਉਣ ਵਾਲੇ ਤੌਲੀਏ ਹੁੰਦੇ ਆ। ਤੇ ਅਕਸਰ ਇਹ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਆ ਜੀ ਜਦੋਂ ਆਪਾਂ ਨਹਾ ਕੇ ਇਹਨਾਂ ਨਾਲ ਪਿੰਡਾ ਸਾਫ਼ ਕਰਦੇ ਆ। ਤੇ ਬੱਚਿਆਂ ਦੇ ਵੀ ਇਦਾਂ ਹੀ ਤੌਲੀਏ ਗੰਦੇ ਹੋ ਜਾਂਦੇ ਹੈਗੇ ਤੇ ਆਪਣੇ ਵੀ। ਤੇ ਇਹ ਜੀ ਅੱਜ ਆਪਾਂ ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ ਤੌਲੀਏ ਧੋਣ ਦਾ, ਨਾ ਹੱਥਾਂ ਨਾਲ ਰਗੜੇ ਇਹ, ਤੇ ਆਪਾਂ ਤੌਲੀਏ ਧੋਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਤੁਹਾਡੇ ਨਾਲ ਵੀ ਇਹ ਤਰੀਕਾ ਸ਼ੇਅਰ ਕਰਾਂਗੇ ਜੀ। ਤੇ ਸਭ ਤੋਂ ਆਸਾਨ ਤਰੀਕਾ ਇਹ, ਸੌਖਾ ਤਰੀਕਾ ਗਾ ਤੌਲੀਏ ਧੋਣ ਦਾ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ, ਇਹਦੇ ਲਈ ਕੀ ਕੀ ਸਮਾਨ ਚਾਹੀਦਾ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਹਦੇ ਲਈ ਆਪਾਂ ਨੇ ਲੈ ਲਿਆ ਇੱਕ ਤਸਲਾ, ਲੈ ਲੈਣਾ ਇਦਾਂ ਦਾ ਬੱਠਲ ਜਾਂ ਤਸਲਾ, ਜੋ ਵੀ ਤੁਸੀਂ ਕਹਿੰਦੇ ਆ ਇਹਨੂੰ। ਤੇ ਇਹ ਆਪਾਂ ਨੇ ਲੈ ਲਿਆ। ਤੇ ਇੱਥੇ ਆਪਾਂ ਲੈ ਲਿਆ ਜੀ ਇੱਕ ਤੋਂ ਡੇਢ ਚਮਚ ਸਰਫ ਦਾ, ਜਿਹੜਾ ਵੀ ਤੁਸੀਂ ਸਰਫ ਕੱਪੜੇ ਧੋਣ ਲਈ ਵਰਤਦੇ ਆ ਉਹ ਲੈ ਲੈਣਾ। ਤੇ ਇੱਕ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਮਿੱਠੇ ਸੋਡੇ ਦਾ, ਜਿਹੜਾ ਆਪਣਾ ਖਾਣ ਵਾਲਾ ਸੋਡਾ ਹੁੰਦਾ ਉਹ। ਤੇ ਤੀਜੀ ਚੀਜ਼ ਆਪਣੀ ਹੈਗੀ ਹੈ ਜੀ ਇਹ ਚਿੱਟਾ ਸਿਰਕਾ, ਵਨੇਗਰ ਵੀ ਕਹਿੰਦੇ ਆ, ਚਿੱਟਾ ਸਿਰਕਾ ਵੀ ਕਹਿੰਦੇ ਆ ਇਹਨੂੰ। ਤੇ ਇਹ ਆਪਾਂ ਲਵਾਂਗੇ ਦੋ ਢੱਕਣ ਇਹਦੇ। ਤੇ ਆਪਾਂ ਨੂੰ ਥੋੜਾ ਜਿਹਾ ਹੀ ਬਹੁਤ ਆ ਜੀ, ਆਪਾਂ ਦੋ ਹੀ ਢੱਕਣ ਪਾਵਾਂਗੇ ਇਹਦੇ। ਤੇ ਦੋ ਢੱਕਣਾਂ ਨਾਲ ਹੀ ਤੇ ਸਾਰੀ ਮੈਲ ਮੂਲ ਪੱਟੀ ਜਾਣੀ ਹੈ। ਤੇ ਤੌਲੀਏ ਰਗੜਨ ਦੀ ਤੁਹਾਨੂੰ ਕੋਈ ਲੋੜ ਨਹੀਂ ਪੈਣੀ, ਇਹ ਬਿਨਾਂ ਤੌਲੀਏ ਰਗੜੇ ਹੱਥਾਂ ਨਾਲ ਤੇ ਸਾਫ਼ ਹੋ ਜਾਣਗੇ ਇਹ। ਇਹ ਆਪਾਂ ਪਾਤੇ ਹੀ ਦੋ ਢੱਕਣ ਸਿਰਕੇ ਦੇ, ਤੇ ਦੇਖੋ ਨਾਲ ਦੀ ਨਾਲ ਝੱਗ ਉੱਠਣ ਲੱਗ ਗਈ ਇਹ। ਤੇ ਹੁਣ ਆਪਾਂ ਪਾ ਦਾਂਗੇ ਇੱਥੇ ਗਰਮ ਪਾਣੀ। ਇੱਥੇ ਆਪਾਂ ਨੂੰ ਪੂਰਾ ਗਰਮ ਚਾਹੀਦਾ ਜੀ, ਗਰਮ ਪਾਣੀ ਪਾਵਾਂਗੇ ਆਪਾਂ, ਤੇ ਠੰਡਾ ਪਾਣੀ ਆਪਾਂ ਬਿਲਕੁਲ ਨਹੀਂ ਵਰਤਣਾ ਹੈਗਾ। ਤੇ ਹੁਣ ਆਪਾਂ ਇਹਨੂੰ ਖੋਰ ਲੈਣਾ ਇਸ ਤਰੀਕੇ ਨਾਲ, ਚੰਗੀ ਤਰ੍ਹਾਂ ਘੋਲ ਲਾਂਗੇ ਇੱਕ ਵਾਰ ਆਪਾਂ। ਚਮਚ ਵਗੈਰਾ ਤੁਸੀਂ ਵਰਤ ਲੈਣਾ ਜੀ, ਪਾਣੀ ਬਹੁਤ ਗਰਮ ਹੈਗਾ ਤੇ ਇਸ ਕਰਕੇ ਹੱਥ ਜਲ ਨਾ ਜਾਵੇ, ਤੇ ਬਚਾ ਕੇ ਤੁਸੀਂ ਇਸ ਤਰ੍ਹਾਂ ਘੋਲ ਲੈਣਾ ਇਹਨੂੰ ਫਿਰ। ਤੇ ਹੁਣ ਆਪਾਂ ਘੋਲ ਲਿਆ ਜੀ ਇਹਨੂੰ ਕੇਰਾਂ, ਤੇ ਹੁਣ ਹੋਰ ਪਾਣੀ ਪਾ ਦਾਂਗੇ ਆਪਾਂ ਇਹਦੇ ਵਿੱਚ। ਆਪਣੇ ਤਿੰਨ ਤੌਲੀਏ ਆ ਤਾਂ ਆਪਾਂ ਤਿੰਨ ਡੱਬੇ ਪਾਣੀ ਦੇ ਪਾਵਾਂਗੇ, ਗਰਮ ਪਾਣੀ ਦੇ। ਤੇ ਹੁਣ ਆਪਾਂ ਤੌਲੀਏ ਭਿਉਂ ਦਾਂਗੇ ਇਹ, ਤੇ ਬਹੁਤ ਜ਼ਿਆਦਾ ਗੰਦੇ ਤੌਲੀਏ ਜੀ ਇਹ। ਤੇ ਇਹ ਵੇਖੋ, ਤੇ ਇਸੇ ਤਰੀਕੇ ਨਾਲ ਆਪਾਂ ਤਿੰਨੇ ਤੌਲੀਏ ਡਬੋ ਦਾਂਗੇ ਇਹਦੇ ਵਿੱਚ ਚਮਚ ਦੀ ਹੈਲਪ ਨਾਲ, ਸਹਾਇਤਾ ਨਾਲ, ਇਸ ਤਰੀਕੇ ਨਾਲ। ਤੇ ਹੱਥ ਤੁਸੀਂ ਬਿਲਕੁਲ ਨਹੀਂ ਇਹ 'ਚ ਲਗਾਉਣਾ ਹੈਗਾ, ਨਹੀਂ ਤਾਂ ਤੁਹਾਡਾ ਹੱਥ ਜਲ ਜੂਗਾ। ਇਸ ਤਰੀਕੇ ਨਾਲ ਚਮਚੇ ਨਾਲ ਹੀ ਇਹਨਾਂ ਨੂੰ ਭਿਉਂ ਦਾਂਗੇ ਆਪਾਂ ਤਿੰਨਾਂ ਤੌਲੀਆਂ ਨੂੰ।
ਪੰਦਰਾਂ ਮਿੰਟ ਇਸੇ ਤਰੀਕੇ ਨਾਲ ਹੀ ਭਿਉਂ ਕੇ ਰੱਖਾਂਗੇ ਤੇ ਫਿਰ ਇਹਨਾਂ ਨੂੰ ਰਗੜਨ ਦੀ ਕੋਈ ਲੋੜ ਨਹੀਂ ਹੈਗੀ ਗੀ। ਤੇ ਇਸੇ ਤਰੀਕੇ ਨਾਲ ਹੀ ਇਹ, ਤੇ ਇੱਕ ਵਾਰ ਤੁਸੀਂ ਇਹਨਾਂ ਨੂੰ ਪੰਜ ਸੱਤ ਮਿੰਟਾਂ ਬਾਅਦ ਨਾ ਤੇ ਚਮਚ ਨਾਲ ਹਿਲਾ ਜ਼ਰੂਰ ਦੇਣਾ, ਇਸ ਤਰੀਕੇ ਨਾਲ ਉੱਪਰ ਨੀਚੇ ਕਰ ਦੇਣਾ ਪੰਜ ਕੁ ਮਿੰਟਾਂ ਬਾਅਦ, ਕਿਉਂਕਿ ਜਿਹੜੀ ਇਹ ਉੱਪਰ ਇਹ ਰਹਿ ਜਾਂਦੇ ਪਾਸੇ ਇਹ ਕੱਪੜੇ ਦੇ ਤੌਲੀਏ ਦੇ, ਤੇ ਫਿਰ ਉੱਪਰੋਂ ਵੀ ਇਹ ਮੈਲ ਸਾਫ਼ ਹੋ ਜੂਗੀ ਇਸ ਤਰੀਕੇ ਨਾਲ। ਇਹ ਦੇਖੋ ਪਾਣੀ ਹੁਣੇ ਵੇਖੋ ਕਿੰਨਾ ਗੰਦਾ ਹੋਣ ਲੱਗ ਗਿਆ, ਵੇਖੋ ਮੈਲ ਇਹਨਾਂ ਦੀ ਨਿਕਲਣ ਲੱਗ ਗਈ ਤੌਲੀਆਂ ਦੀ ਨਾਲ ਦੀ ਨਾਲ ਹੀ। ਲਓ ਜੀ, ਹੁਣ ਪੰਦਰਾਂ ਮਿੰਟ ਹੋ ਗਏ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਤੌਲੀਏ ਭਿਉਂਤੇ ਪਏ ਸੀ ਜਿਹੜੇ ਆਪਾਂ ਨੇ। ਤੇ ਇਹ ਆਪਾਂ ਨੇ ਉੱਪਰ ਨਾ ਤਸਲਾ ਮੂਧਾ ਮਾਰਤਾ ਸੀਗਾ ਵੀ ਪਾਣੀ ਗਰਮ ਰਵੇ ਭਾਫ ਜੀ ਤੇ ਵੀ ਤੌਲੀਏ ਵਧੀਆ ਨਿਖਰ ਜਾਣ। ਤੇ ਇਹ ਵੇਖੋ ਕਿੰਨੀ ਭਾਫ ਬਣ ਰਹੀ ਹੈ ਇਹ 'ਚ। ਇਹ ਆਪਾਂ ਢੱਕ ਕੇ ਰੱਖਿਆ ਸੀਗਾ ਵੀ ਛੇਤੀ ਪਾਣੀ ਠੰਡਾ ਨਾ ਹੋਵੇ ਤੇ ਮੈਲ ਉਗਲ ਜੇ ਇਹਨਾਂ ਦੀ ਆਪਣੇ ਆਪ ਹੀ ਤੌਲੀਆਂ ਦੀ। ਤੇ ਇਹ ਦੇਖੋ ਜੀ ਕਿੰਨੇ ਵਧੀਆ ਇਹ ਸਾਫ ਸੁਥਰੇ ਹੋ ਗਏ ਦੇਖੋ। ਤੇ ਹੁਣ ਆਪਾਂ ਨੂੰ ਬਿਲਕੁਲ ਵੀ ਇਹਨਾਂ ਨੂੰ ਰਗੜਨ ਦੀ ਲੋੜ ਨਹੀਂ ਹੈਗੀ ਗੀ। ਤੇ ਆਪਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਹੀ ਤੁਹਾਨੂੰ ਕੱਢ ਕੇ ਦਿਖਾਉਣੇ ਆਂਗੇ ਪਾਣੀ 'ਚੋਂ। ਤੇ ਪਾਣੀ ਵੇਖੋ ਕਿੰਨਾ ਗੰਦਾ ਹੋ ਗਿਆ ਇਹ। ਤੇ ਹੁਣ ਆਪਾਂ ਇਹਨਾਂ ਨੂੰ ਸਾਫ਼ ਪਾਣੀ ਵਿੱਚ ਦੀ ਕੱਢ ਕੇ ਦਿਖਾਉਣੇ ਆ ਤੁਹਾਨੂੰ। ਤੇ ਇਹਨਾਂ ਨੂੰ ਆਪਾਂ ਬਿਲਕੁਲ ਵੀ ਨਹੀਂ ਰਗੜਾਂਗੇ ਤੇ ਸਾਫ਼ ਪਾਣੀ 'ਚ ਕੱਢ ਦਾਂਗੇ। ਤੇ ਜੇਕਰ ਤੁਹਾਡੇ ਇਹ ਜਿਹੜੇ ਤੌਲੀਏ ਜ਼ਿਆਦਾ ਮੈਲੇ ਆ ਤਾਂ ਤੁਸੀਂ ਜਿਹੜਾ ਸਿਰਕਾ ਪਾਇਆ ਇਹ ਆਪਾਂ ਨੇ ਚਿੱਟਾ ਸਿਰਕਾ, ਤੇ ਉਹ ਤੁਸੀਂ ਜ਼ਿਆਦਾ ਮਾਤਰਾ ਵਿੱਚ ਪਾ ਸਕਦੇ ਹੋ, ਚਾਰ ਤੋਂ ਪੰਜ ਢੱਕਣ ਵੀ ਪਾ ਸਕਦੇ ਹੋ ਜੇ ਜ਼ਿਆਦਾ ਮੈਲੇ ਤੌਲੀਏ ਆ ਤਾਂ। ਇਹ ਆਪਣੇ ਘੱਟ ਹੀ ਮੈਲੇ ਸੀਗੇ ਤੇ ਫਿਰ ਵੀ ਕਾਫੀ ਮੈਲ ਇਹਨਾਂ ਦੀ ਨਿਕਲ ਗਈ, ਵੇਖੋ ਕਿੰਨੀ ਗੰਦਗੀ ਇਹਨਾਂ ਦੀ ਨਿਕਲ ਗਈ। ਤੇ ਹੁਣ ਆਪਾਂ ਤੁਹਾਨੂੰ ਇਹ ਸਾਫ਼ ਪਾਣੀ ਵਿੱਚ ਦੀ ਕੱਢ ਕੇ ਦਿਖਾਉਂਦੇ ਹਾਂ ਜੀ ਇਸੇ ਤਰੀਕੇ ਨਾਲ ਹੀ। ਇਹ ਪਾਣੀ ਆਪਾਂ ਦੂਸਰੇ ਤਸਲੇ 'ਚ ਕੱਢ ਦਾਂਗੇ। ਤੇ ਆਪਾਂ ਬਿਲਕੁਲ ਵੀ ਮਸਲੇ ਨਹੀਂ ਹੈਗੇ ਤੌਲੀਏ, ਰਗੜੇ ਨਹੀਂ, ਤੇ ਬਿਨਾਂ ਰਗੜੇ ਵਧੀਆ ਇਹ ਸਾਫ਼ ਹੋ ਗਏ। ਤੇ ਹੁਣ ਆਪਾਂ ਸਾਫ਼ ਪਾਣੀ ਵਿੱਚ ਦੀ ਕੱਢ ਦਾਂਗੇ ਦੋ ਤਿੰਨ ਵਾਰ ਇਹਨਾਂ ਨੂੰ। ਤੇ ਦੇਖੋ ਕਿੰਨੇ ਚਿੱਟੇ ਚਿੱਟੇ ਨਿਕਲ ਆਏ ਇਹ ਤੌਲੀਏ। ਤੇ ਹਜੇ ਤਾਂ ਜਦੋਂ ਸੁੱਕ ਗਏ ਨਾ ਇਹ ਬਿਲਕੁਲ ਹੀ ਸਾਫ਼ ਹੋ ਜਾਣਗੇ, ਇਦੋਂ ਵੀ ਚਿੱਟੇ ਨਿਕਲਣਗੇ। ਤੇ ਹੁਣ ਇਹ ਦੋ ਤਿੰਨ ਵਾਰ ਆਪਾਂ ਸਾਫ਼ ਪਾਣੀ ਵਿੱਚ ਦੀ ਕੱਢਤੇ ਜੀ। ਤੇ ਹੁਣ ਆਪਾਂ ਤੁਹਾਨੂੰ ਇਹ ਨਿਚੋੜ ਕੇ ਤੇ ਸੁੱਕਣੇ ਪਾ ਕੇ ਦਿਖਾਉਣੇ ਆਂਗੇ। ਤੇ ਲਓ ਜੀ, ਹੁਣ ਆਪਾਂ ਇਹ ਤਿੰਨੇ ਤੌਲੀਏ ਧੁੱਪੇ ਲਗਾਤੇ ਸੁੱਕਣੇ ਤੇ ਦੇਖੋ ਕਿੰਨੇ ਸਾਫ਼ ਹੋ ਗਏ ਇਹ। ਤੇ ਬਿਲਕੁਲ ਬਿਨਾਂ ਮਿਹਨਤ ਕੀਤੇ ਆਪਾਂ ਨੇ ਇਹ ਤੌਲੀਏ ਧੋਤੇ ਆ ਜੀ। ਤੇ ਜਦੋਂ ਇਹ ਸੁੱਕ ਗਏ ਉਦੋਂ ਵੀ ਦਿਖਾਉਂਗੀ ਤੁਹਾਨੂੰ।
ਦੇਖੋ ਜੀ, ਹੁਣ ਤੌਲੀਏ ਆਪਣੇ ਬਿਲਕੁਲ ਸੁੱਕ ਗਏ ਆ ਤੇ ਕਿੰਨੇ ਸੋਹਣੇ ਸਾਫ਼ ਸੁਥਰੇ ਹੋ ਗਏ। ਦੇਖੋ, ਬਿਲਕੁਲ ਸਾਫ਼ ਹੋ ਗਏ ਆਪਣੇ ਤੌਲੀਏ ਤੇ ਆਪਾਂ ਨਾ ਹੀ ਇਹ ਹੱਥਾਂ ਨਾਲ ਰਗੜਨੇ ਪਏ ਆਪਾਂ ਨੂੰ। ਤੇ ਇਸ ਤਰੀਕੇ ਨਾਲ ਇਹ ਚੀਜ਼ਾਂ ਵਰਤ ਕੇ ਜੀ ਤੇ ਮੈਲੇ ਤੋਂ ਮੈਲੇ ਆਪਾਂ ਗੰਦੇ ਤੋਂ ਗੰਦੇ ਤੌਲੀਏ ਧੋ ਸਕਦੇ ਆ ਇਸ ਤਰੀਕੇ ਨਾਲ ਜੀ। ਤੇ ਦੇਖੋ ਜੀ, ਕਿੰਨੇ ਵਧੀਆ ਹੋ ਗਏ ਸਾਫ਼ ਸੁਥਰੇ ਇੱਕਦਮ ਹੀ। ਤੇ ਇਹ ਤਰੀਕਾ ਇਹ ਤੁਸੀਂ ਵੀ ਜ਼ਰੂਰ ਵਰਤ ਕੇ ਵੇਖਿਓ ਜੀ, ਬਹੁਤ ਵਧੀਆ ਤਰੀਕਾ ਇਹ ਤੌਲੀਏ ਧੋਣ ਦਾ। ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਇਹ ਪਸੰਦ ਆਈ ਹੋਊਗੀ ਜੀ। ਜੇਕਰ ਵੀਡੀਓ ਪਸੰਦ ਆਈ ਤਾਂ ਇਹ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।